ਇਸ ਵਕਤ ਈਰਾਨ ਅਤੇ ਇਜ਼ਰਾਈਲ ਦੇ ਵਿੱਚ ਜੋ ਕੁਝ ਵੀ ਹੋ ਰਿਹਾ, ਜੋ ਜੰਗ ਚੱਲ ਰਹੀ ਆ, ਜੋ ਇੱਕ ਦੂਜੇ ਦੇ ਉੱਪਰ ਉਹ ਮਿਜ਼ਾਈਲਾਂ ਸੁੱਟੀ ਜਾਂਦੇ ਨੇ, ਇਹ ਜਿਹੜਾ ਸਾਰਾ ਕੁਝ ਹੈ ਨਾ, ਇਹ ਅਮਰੀਕਾ ਕਰਵਾ ਰਿਹਾ। ਇਹਦੇ ਪਿੱਛੇ ਹੱਥ ਅਮਰੀਕਾ ਦਾ। ਤੇ ਇਜ਼ਰਾਈਲ ਅਤੇ ਈਰਾਨ ਜਿਹੜੇ ਇੱਕ ਹਿਸਾਬ ਨਾਲ ਤੁਸੀਂ ਕਹਿ ਲਓ ਮੋਹਰੇ ਬਣ ਕੇ ਲੜੀ ਜਾਂਦੇ ਆ ਉਹਦੇ, ਕਿਉਂਕਿ ਈਰਾਨ ਦੀ ਅਸਲੀ ਲੜਾਈ ਤਾਂ ਅਮਰੀਕਾ ਨਾਲ। ਈਰਾਨ ਆ ਜਿਹੜਾ ਉਹ ਪਰਮਾਣੂ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਲਗਭਗ ਪਿਛਲੇ ਤੀਹ ਸਾਲਾਂ ਤੋਂ ਅਤੇ ਅਮਰੀਕਾ ਉਹਨੂੰ ਰੋਕ ਰਿਹਾ। ਇਹ ਤੋਂ ਪਹਿਲਾਂ ਵੀ ਇਹ ਬਹੁਤ ਵਾਰ ਆਪਸ ਵਿੱਚ ਆਹਮੋ ਸਾਹਮਣੇ ਹੋ ਚੁੱਕੇ ਆ ਤੇ ਇੱਕ ਵਾਰ ਇਹਨਾਂ ਨੇ, ਅਮਰੀਕਾ ਨੇ ਇੱਕ ਪੈਨ ਡਰਾਈਵ ਦੀ ਮਦਦ ਨਾਲ ਈਰਾਨ ਦਾ ਜਿਹੜਾ ਸਾਰਾ ਨਿਊਕਲੀਅਰ ਪਲਾਨ ਆ, ਜੋ ਉਹਨਾਂ ਦਾ ਪ੍ਰੋਜੈਕਟ ਸੀਗਾ, ਉਹ ਤਬਾਹ ਕਰ ਦਿੱਤਾ ਸੀਗਾ। ਬਟ ਫਿਰ ਵੀ ਈਰਾਨ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਆਖਿਆ ਕਿ ਅਸੀਂ ਪਰਮਾਣੂ ਬੰਬ ਬਣਾ ਕੇ ਰਹਾਂਗੇ ਤੇ ਉਹ ਹਜੇ ਵੀ ਲੱਗੇ ਹੋਏ ਨੇ। ਤੇ ਹੁਣ ਇਹ ਕਿਹਾ ਜਾ ਰਿਹਾ ਸੀਗਾ ਕਿ ਈਰਾਨ ਬਹੁਤ ਨੇੜੇ ਹੈ ਇਸ ਚੀਜ਼ ਦੇ ਅਤੇ ਇਸੇ ਲਈ ਅਮਰੀਕਾ ਜਿਹੜਾ ਸੀਗਾ ਉਹ ਇਹਨਾਂ ਨਾਲ ਇੱਕ ਡੀਲ ਵੀ ਕਰਨੀ ਚਾਹੁੰਦਾ ਸੀਗਾ, ਜਿਸ ਦੇ ਤਹਿਤ ਉਹ ਚਾਹੁੰਦਾ ਸੀਗਾ ਕਿ ਈਰਾਨ ਆਪਣੇ ਜਿਹੜੇ ਪਰਮਾਣੂ ਪ੍ਰੋਜੈਕਟ ਆ ਉਹ ਬੰਦ ਕਰ ਦੇਵੇ, ਬਦਲੇ ਦੇ ਵਿੱਚ ਅਸੀਂ ਉਹਨਾਂ ਨੂੰ ਜਿੰਨੀ ਸਹਾਇਤਾ ਹੋ ਸਕੇਗੀ ਓਨਾ ਕੁਝ ਦੇਵਾਂਗੇ, ਹਥਿਆਰਾਂ ਦੇ ਮਾਮਲੇ ਦੇ ਵਿੱਚ, ਇਕਨੋਮੀ ਵਧਾਉਣ ਦੇ ਮਾਮਲੇ ਦੇ ਵਿੱਚ, ਹਰ ਚੀਜ਼ ਵਿੱਚ। ਪਰ ਈਰਾਨ ਨੇ ਉਹ ਡੀਲ ਅਮਰੀਕਾ ਦੀ ਨਹੀਂ ਮੰਨੀ ਅਤੇ ਜਿਵੇਂ ਹੀ ਉਹਨਾਂ ਨੇ ਨਾ ਕੀਤੀ, ਉਸ ਤੋਂ ਅਗਲੇ ਦਿਨ ਤੋਂ ਹੀ ਇਜ਼ਰਾਈਲ ਨੇ ਜਿਹੜਾ ਉਹ ਅਟੈਕ ਕਰ ਦਿੰਦਾ ਈਰਾਨ ਦੇ ਉੱਪਰ, ਕਿਉਂਕਿ ਇਜ਼ਰਾਈਲ ਹੈ ਜਿਹੜਾ ਉਹ ਇੱਕ ਹਿਸਾਬ ਨਾਲ ਅਮਰੀਕਾ ਦਾ ਮੋਹਰਾ ਹੀ ਹੈ। ਜੋ ਅਮਰੀਕਾ ਕਹਿੰਦਾ ਉਹ ਇਜ਼ਰਾਈਲ ਕਰਦਾ। ਸੋ ਬੇਸਿਕਲੀ ਇਸ ਸਾਰੇ ਫਸਾਦ ਦੀ ਜੜ ਉਹ ਡੀਲ ਹੈ, ਨਾ ਕਿ ਕੁਝ ਹੋਰ।